ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਮੈਨੂੰ ਉਮੀਦ ਹੈ ਕਿ ਸਭ ਵਧੀਆ ਹੋਵੋਗੇ। ਤੇ ਆਪਾਂ ਚੱਲੇ ਹਾਂ ਡਿਊਟੀ। ਡਿਊਟੀ ਆਪਣੀ ਲੱਗ ਗਈ ਐਮਰਜੈਂਸੀ। ਮਾਲਕ ਦੇ ਮੁੰਡੇ ਨੇ ਭੇਜਤੀ ਆਪਾਂ ਨੂੰ ਲੋਕੇਸ਼ਨ। ਪਹਿਲਾਂ ਆਪਾਂ ਨੇ ਪਵਾਉਣਾ ਗਾ ਗੱਡੀ ਦੇ ਵਿੱਚ ਤੇਲ। ਤੇਲ ਗੱਡੀ 'ਚ ਥੋੜ੍ਹਾ ਸੀ, ਇਸ ਕਰਕੇ ਤਾਂ ਕਾਫੀ ਦੂਰ ਜਾਣਾ, ਤੇ ਆਪਾਂ ਗੱਡੀ ਦੇ ਵਿੱਚ ਤੇਲ ਪਵਾਈਏ। ਤੇਲ ਭਰਾ ਨੇ ਪਾਤਾ ਆਪਾਂ ਨੂੰ। ਤੇਲ ਪਵਾ ਕੇ ਚਲੋ, ਇੱਥੇ ਬਿੱਲ ਬੁੱਲ ਨਹੀਂ ਆਪਾਂ ਨਾ ਕਦੇ ਮੰਗਿਆ, ਨਾ ਕਦੇ ਆਪਾਂ ਨੇ ਲੈਤਾ ਇਹਨਾਂ ਤੋਂ ਬਿੱਲ ਬੁੱਲ ਦਾ, ਠੀਕ ਹੈ ਨਾ। ਸੌ ਰਿਆਲ ਦਾ ਤੇਲ ਪਾਉਣਾ ਸੀ, ਤੇਲ ਮੈਨੇ ਪਵਾ ਲਿਆ। ਤੇਲ ਪਵਾ ਕੇ ਮੈਂ ਨਿਕਲ ਗਿਆ ਆਪਦੀ ਮੰਜ਼ਿਲ ਵੱਲ ਨੂੰ। ਮੰਜ਼ਿਲ ਆਪਣੀ ਲੋਕੇਸ਼ਨ ਆ ਘੱਟੋ ਘੱਟ ਤੇਈ ਕਿਲੋਮੀਟਰ ਦੀ ਹੈਗੀ ਆ, ਅਤੇ ਲੋਕੇਸ਼ਨ ਆਪਾਂ ਨੇ ਲਾ ਲਈ ਦੂਜੇ ਮੋਬਾਇਲ ਦੇ ਉੱਪਰ, ਅਤੇ ਲੋਕੇਸ਼ਨ ਲਾ ਕੇ ਆਪਾਂ ਨਿਕਲ ਗਏ ਆਪਦੇ ਮੰਜ਼ਿਲ ਦੇ ਵੱਲ ਨੂੰ। ਦੇਖਦੇ ਹਾਂ ਉੱਧਰ ਕੀ ਬਣਦਾ, ਕੀ ਆਪਾਂ ਨੇ ਉੱਥੇ ਜਾ ਕੇ ਕਰਨਾ ਗਾ, ਠੀਕ ਹੈ ਨੀ। ਅੱਜ ਦਾ ਜਿਹੜਾ ਸਫ਼ਰ ਆ ਬਹੁਤ ਵਧੀਆ ਗਾ ਅਤੇ ਬਹੁਤ ਦੇਖਣ ਯੋਗ ਆ। ਸਾਊਦੀ ਵੀ ਇੰਨਾ ਵਧੀਆ ਬੰਦਾ ਜਿਹਦੇ ਕੋਲ ਆਪਾਂ ਨੇ ਜਾਣਾ, ਬਹੁਤ ਹੀ ਘੈਂਟ ਬੰਦਾ ਉਹ, ਠੀਕ ਹੈ ਨਾ। ਆਪਾਂ ਨੂੰ ਕੁਛ ਨਾ ਕੁਛ ਤਾਂ ਅੱਜ ਮਿਲਣ ਵਾਲਾ ਉੱਥੋਂ, ਜੋ ਕੋਈ ਆਪਾਂ ਲੈ ਕੇ ਆਉਣਾ ਗਾ। ਅਤੇ ਅਸੀਂ ਚੱਲੇ ਹਾਂ ਹੁਣ, ਆਪਾਂ ਚੱਲੇ ਹਾਂ ਅਬਦੁੱਲਾ ਰੋਡ ਦੇ ਉੱਪਰ। ਅਬਦੁੱਲਾ ਰੋਡ ਤੋਂ ਆਪਾਂ ਨੇ ਬਾਅਦ ਜਾਣਾ ਗਾ ਏਅਰਪੋਰਟ ਰੋਡ। ਏਅਰਪੋਰਟ ਰੋਡ ਆਪਣੇ ਸਾਹਮਣੇ ਆ ਗਿਆ, ਅਤੇ ਏਅਰਪੋਰਟ ਰੋਡ ਦੇ ਉੱਪਰ ਜਾ ਕੇ ਆਪਾਂ ਨੇ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਹੋਏ ਜਾਂਦੇ ਰਹੇ ਹਾਂ। ਅਤੇ ਆਲੇ ਦੁਆਲੇ ਮੌਸਮ ਵੀ ਘੈਂਟ ਹੋਇਆ ਪਿਆ। ਬੱਦਲ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਨੇ। ਉੱਪਰ ਦੀ ਮੈਟਰੋ ਵੀ ਚੱਲ ਰਹੀ ਹੈ, ਕਿਆ ਬਾਤ ਹੈ। ਇਹ ਆਪਾਂ ਆ ਗਏ ਅੱਠ ਨੰਬਰ ਵਾਲੀ ਕੁਬਰੀ ਦੇ ਉੱਪਰ। ਅੱਠ ਨੰਬਰ ਕੁਬਰੀ ਬਹੁਤ ਮਸ਼ਹੂਰ ਹੈ। ਇਸ ਤੋਂ ਬਾਅਦ ਆ ਗਏ ਆਪਾਂ ਨੇ ਸੱਤ ਨੰਬਰ ਕੁਬਰੀ ਦੇ ਉੱਪਰ, ਜਿੱਥੋਂ ਆਪਾਂ ਨੇ ਯੂ ਟਰਨ ਲੈਣਾ ਗਾ। ਯੂ ਟਰਨ ਲੈਣ ਤੋਂ ਬਾਅਦ ਆਪਾਂ ਚੱਲਾਂਗੇ ਤਰੀਕ ਤਮਾਮਾ, ਠੀਕ ਹੈ ਨਾ। ਇਹ ਆਪਾਂ ਨੇ ਯੂ ਟਰਨ ਲੈ ਲਿਆ। ਯੂ ਟਰਨ ਲੈਣ ਤੋਂ ਬਾਅਦ ਆਪਾਂ ਚੱਲਾਂਗੇ ਆਪਦੀ ਮੰਜ਼ਿਲ ਵੱਲ ਨੂੰ। ਤਰੀਕ ਉਥਮਾਨ ਬਿਨ 'ਤੇ ਆ ਗਏ ਆਪਾਂ ਇਸ ਟਾਈਮ, ਠੀਕ ਹੈ ਨਾ। ਇੱਥੇ ਮੈਂ ਪਹਿਲਾਂ ਕਾਫੀ ਦੋ ਸਾਲ ਲਾ ਕੇ ਆਇਆ। ਏਰੀਆ ਵੀ ਬਹੁਤ ਹੀ ਘੈਂਟ ਸੀ ਯਾਰ, ਬੜੇ ਸ਼ਾਂਤ ਲੋਕ ਨੇ, ਬੜੇ ਮਾਹੌਲ ਦੇ ਵਧੀਆ ਨੇ। ਅਤੇ ਗੱਡੀ ਆਪਣੀ ਜਾਂਦੀ ਸਮੂਥਲੀ, ਜਿਹੜੀ ਨੱਬੇ ਦੀ ਸਪੀਡ ਆ ਉਹਦੇ ਉੱਪਰ ਹੀ ਆਪਾਂ ਚਲਾਉਂਦੇ ਹਾਂ। ਜ਼ਿਆਦਾ ਸਪੀਡ ਓਵਰਲੋਡ ਨਹੀਂ ਆਪਾਂ ਕਰਦੇ ਕਈ ਵੀ, ਆਪਾਂ ਸਪੀਡ ਦੇ ਹਿਸਾਬ ਨਾਲ ਹੀ ਚੱਲੇ ਹਾਂ। ਸਾਹਮਣੇ ਜਿਹੜਾ ਦਿੰਦਾ ਕਿੰਗ ਸਲਮਾਨ ਰੋਡ ਹੈ, ਇਹ ਵੀ ਏਅਰਪੋਰਟ ਰੋਡ ਨੂੰ ਜਾ ਕੇ ਮਿਲ ਜਾਂਦਾ। ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇੱਧਰ ਦੀ ਵੀ ਜਾ ਸਕਦੇ ਹੋ ਏਅਰਪੋਰਟ ਰੋਡ 'ਤੇ। ਲੋਕੇਸ਼ਨ ਆਪਣੀ ਹੋਣ ਵਾਲੀ ਹੈ ਪੂਰੀ, ਜਿੱਥੋਂ ਆਪਾਂ ਨੇ ਲੈਣਾ ਯੂ ਟਰਨ ਲੈ ਕੇ ਆਪਾਂ ਆਪਣੀ ਲੋਕੇਸ਼ਨ ਦੇ ਹਿਸਾਬ ਨਾਲ ਪਹੁੰਚ ਜਾਣਾ, ਠੀਕ ਹੈ ਨਾ। ਇੱਥੇ ਜ਼ਿਆਦਾਤਰ ਜਿਹੜੇ ਡਰਾਈਵਰ ਨੂੰ ਲੋਕੇਸ਼ਨ ਦੇ ਹਿਸਾਬ ਨਾਲ ਹੀ ਚੱਲਦੇ ਨੇ, ਕਿਉਂਕਿ ਏਰੀਆ ਦੇ ਨਾਮ ਤਾਂ ਹੁਣ ਹਰੇਕ ਬੰਦੇ ਨੂੰ ਯਾਦ ਵੀ ਨਹੀਂ ਰਹਿੰਦੇ, ਠੀਕ ਹੈ ਨਾ। ਇੱਥੇ ਮੈਂ ਰਹਿ ਗਿਆ ਸੀ, ਮੈਨੂੰ ਨਹੀਂ ਪਤਾ ਸੀ ਇਹ ਲੋਕੇਸ਼ਨ ਇੱਥੇ ਦੀ ਹੈ। ਜੇ ਮੈਨੂੰ ਵੈਸੇ ਉਹ ਕਹਿੰਦਾ ਵੀ ਇੱਥੇ ਆਹ ਏਰੀਏ 'ਚ ਆਉਣਾ ਤਾਂ ਮੈਂ ਚਲਿਆ ਜਾਂਦਾ। ਮੈਂ ਹੁਣ ਸੱਤ ਅੱਠ ਸਾਲ ਹੋ ਗਏ ਸਾਊਦੀ ਅਰਬ ਦੇ ਵਿੱਚ, ਤਾਂ ਕਰਕੇ ਪੂਰੀ ਜਾਣਕਾਰੀ ਹੈਗੀ ਆਪਾਂ ਨੂੰ, ਠੀਕ ਹੈ ਨਾ। ਅਤੇ ਬਾਕੀ ਆ ਪਹਾੜੀਆਂ ਤੁਸੀਂ ਦੇਖਦੇ ਹੀ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਇਹਨਾਂ ਨੂੰ ਵੱਢ ਕੱਟ ਕੇ ਆਪਣੇ ਘਰ ਬਣਾਏ ਜਾਂਦੇ ਨੇ ਜਿਹੜੇ ਇੱਥੇ ਸਾਊਦੀ ਅਰਬ ਦੇ ਵਿੱਚ। ਜ਼ਿਆਦਾਤਰ ਇਹ ਛਿੱਗੇ ਬਣਾਉਂਦੇ। ਛਿੱਗੇ ਦਾ ਮਤਲਬ ਇਹ ਆ ਵੀ ਥੱਲੇ ਆਪ ਰਹਿੰਦੇ ਨੇ, ਉੱਪਰ ਕਿਰਾਏ ਕਰੂਏ 'ਤੇ ਵੀ ਦੇਈ ਜਾਂਦੇ ਨੇ, ਠੀਕ ਹੈ ਨਾ। ਹਰੇਕ ਘਰ ਦਾ ਮਾਹੌਲ ਇੱਕ ਨਹੀਂ ਆ। ਆਪਾਂ ਲੋਕੇਸ਼ਨ 'ਤੇ ਆਪਣੀ 'ਤੇ ਪਹੁੰਚ ਗਏ, ਕਰਦੇ ਹਾਂ ਮੁੰਡੇ ਨੂੰ ਫੋਨ ਇਹ ਤੋਂ ਬਾਅਦ, ਠੀਕ ਹੈ ਨਾ। ਮੁੰਡਾ ਨਿਕਲੂਗਾ ਫਿਰ ਦੇਖਦੇ ਹਾਂ।
ਲੋਕੇਸ਼ਨ 'ਤੇ ਆਪਾਂ ਪਹੁੰਚ ਗਏ। ਮੁੰਡੇ ਨੇ ਆਪਾਂ ਨੂੰ ਕੀਤਾ ਫੋਨ, ਆਪਾਂ ਨੇ ਕਿਹਾ ਚੱਲੇ ਉੱਪਰ। ਇਹ ਰਹਿੰਦਾ ਸੀ ਸਿੱਗਾ, ਇਸ ਟਾਈਮ ਇਹਦਾ ਘਰ ਇਹਨਾਂ ਚੇਂਜ ਕਰਨਾ ਗਾ ਅਤੇ ਇਹ ਕਹਿੰਦਾ ਮੇਰਾ ਸਮਾਨ ਇੱਥੋਂ ਚੱਕ ਕੇ ਤੂੰ ਦੂਜੇ ਘਰੇ ਲੈ ਜਾਈਂ, ਠੀਕ ਹੈ ਨਾ, ਅਤੇ ਆਪਣੇ ਘਰ ਲੈ ਜਾਈਂ, ਆਪਦੇ ਬਾਪ ਦੇ ਘਰੇ ਆ ਜਾਈਂ ਮਤਲਬ। ਅਤੇ ਮੈਂ ਇੱਥੋਂ ਇਹਦਾ ਸਮਾਨ ਲੈਤਾ, ਸਮਾਨ ਲੈ ਕੇ ਗੱਡੀ ਦੇ ਵਿੱਚ ਰੱਖਿਆ। ਗੱਡੀ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਨੂੰ ਇੱਕ ਬਹੁਤ ਹੀ ਵਧੀਆ ਗੱਲ ਜਿਹੜੀ ਅੱਜ ਕੰਮ ਕਰਨ ਦਾ ਮਜ਼ਾ ਆਇਆ, ਅਤੇ ਉਹ ਇਹ ਹੈ ਕਿ ਬੰਦੇ ਨੇ ਕੀ ਕੀਤਾ। ਮੈਂ ਕੰਮ ਸਿਰਫ ਦੋ ਦਸ ਤੋਂ ਪੰਦਰਾਂ ਵੀਹ ਮਿੰਟ ਦਾ ਕੰਮ ਸੀ ਜਿਹੜਾ ਥੋੜ੍ਹੇ ਥੋੜ੍ਹੇ ਮੰਨ ਕੇ ਚਲੋ ਪੰਜ ਚਾਰ ਕਿੱਲੋ ਦਾ ਸਮਾਨ ਸੀ, ਟੇਚੀ ਹੋ ਗਿਆ, ਇੱਦਾਂ ਕੋਈ ਚੱਕ ਕੇ ਆਪਾਂ ਗੱਡੀ 'ਚ ਰੱਖ ਕੇ ਆਪਣੇ ਘਰ ਨੂੰ, ਮੇਰੇ ਘਰ ਨੂੰ ਹੀ ਲੈ ਕੇ ਜਾਣਾ, ਕਿਉਂਕਿ ਆਪਦੇ ਉੱਥੇ ਕਹਿੰਦਾ ਬਾਪ ਦੇ ਘਰੇ ਰੱਖ ਲਈ, ਬਾਅਦ 'ਚ ਮੈਂ ਲੈ ਜਾਊਂਗਾ। ਮੈਂ ਕਿਹਾ ਚੱਲ ਠੀਕ ਹੈ। ਅਤੇ ਮੈਂ ਚੱਕਿਆ ਅਤੇ ਮੈਨੂੰ ਇਹਨੇ ਸੱਠ ਰਿਆਲ ਦਿੱਤੇ, ਜੋ ਇੰਡੀਆ ਦੇ ਤੇਰ੍ਹਾਂ ਚੌਦਾਂ ਸੌ ਬਣਦਾ ਗਾ। ਸੱਠ ਰਿਆਲ ਦਿੱਤੇ ਅਤੇ ਸਾਡੀ ਮੰਨ ਕੇ ਚਲੋ ਵੀ ਮੇਰੀ ਦਿਹਾੜੀ ਪੂਰੀ ਹੋ ਗਈ ਹੈ ਅੱਜ, ਠੀਕ ਹੈ ਨਾ। ਅਤੇ ਕੰਮ ਵੀ ਕੀਤਾ ਅਤੇ ਮਜ਼ਾ ਵੀ ਆਇਆ, ਸਫ਼ਰ ਵੀ ਬਹੁਤ ਵਧੀਆ ਰਿਹਾ ਅਤੇ ਬੰਦਾ ਵੀ ਬਹੁਤ ਵਧੀਆ ਸੀ। ਬੰਦਾ ਇਹ ਵੀ ਪਹਿਲਾਂ ਵੀ ਮੈਂ ਇਹਦੇ ਮਾੜਾ ਮੋਟਾ ਜਾਂਦਾ ਆਉਂਦਾ ਰਹਿੰਦਾ, ਇਹਨੇ ਵੀ ਜੇ ਮਾੜਾ ਮੋਟਾ ਕੰਮ ਵੀ ਕਰਵਾਉਂਦਾ ਤਾਂ ਉਹਦਾ ਆਪਾਂ ਨੂੰ ਹੱਕ ਦਿੰਦਾ, ਇਹ ਨਹੀਂ ਹੈਗਾ ਵੀ ਆਪਾਂ ਨੂੰ ਕੰਮ ਕਰਨ ਦਾ ਕੋਈ ਪੈਸਾ ਨਹੀਂ ਦਿੰਦਾ। ਓਕੇ ਵੀਰੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ।